ਨਗਰ ਕਾਉਂਸਲ ਸੰਗਰੂਰ ਦੇ ਵਿੱਚ ਜਦੋਂ ਦੀ ਇਹ ਹੌਸਲੀ ਮੀਟਿੰਗਾਂ ਜੇ ਸ਼ੁਰੂ ਹੋਈਆਂ ਨੇ ਜਾਂ ਫਿਰ ਕਹਿリエ ਕਿ ਪ੍ਰਧਾਨ ਬਣਿਆ ਉਸ ਤੋਂ ਥੋੜੀ ਦੇਰ ਬਾਅਦ ਜੋ ਕਾਉਂਸਲਰ ਨੇ ਚੁਣੇ ਹੋਏ ਨੁਮਾਇੰਦਿਆਂ ਨੇ ਜਾਂ ਚੁਣੇ ਹੋਏ ਲੋਕਾਂ ਦੇ ਨੁਮਾਇੰਦੇ ਨੇ ਅਤੇ ਲੋਕਾਂ ਨੂੰ ਵੱਡੀਆਂ ਉਮੀਦਾਂ ਸੀ ਕਿ ਹੁਣ ਕਮੇਟੀ ਬਣ ਚੁੱਕੀ ਆ ਤੇ ਪ੍ਰਧਾਨ ਬਣ ਚੁੱਕੇ ਨੇ ਮੀਤ ਪ੍ਰਧਾਨ ਬਣ ਚੁੱਕੇ ਨੇ ਹੁਣ ਸਾਡੇ ਜੋ ਕੰਮ ਨੇ ਅਧੂਰੇ ਰਹਿੰਦੇ ਨੇ ਜਿਨ੍ਹਾਂ ਦੇ ਲਈ ਅਸੀਂ ਖੱਜਲਖਵਾਰ ਹੁੰਦੇ ਸੀ ਹੁਣ ਹੋਣਗੇ ਪਰ ਕੰਮ ਤਾਂ ਕੀ ਹੋੜੇ ਸੀ ਤਾਂ ਉਸ ਤੋਂ ਕੁਝ ਦਿਨ ਬਾਅਦ ਹੀ ਕਹਿੰਦੇ ਨੇ ਕਿ ਕਾਟੋ ਕਲੇਸ਼ ਜੋ ਐਮਸੀਆ ਦਾ ਕਾਟੋ ਕਲੇਸ਼ ਆ ਉਹ ਜੱਗ ਜ਼ਹਿਰ ਹੋਣ ਲੱਗ ਪਿਆ ਇੱਕ ਦੂਜੇ ਦੇ ਉੱਤੇ ਦੂਸ਼ਣਵਾਜੀ ਸ਼ੁਰੂ ਕਰ ਦਿੱਤੀ ਗਈ ਆ ਆਖਿਆ ਤੱਕ ਦੇ ਦੇਣੀਆਂ ਸ਼ਾਡੀ ਨਾਲ ਕਾਉਂਸਲਰ ਹਰਮਨ ਦੀਪਕੌਰ ਖੜੇ ਨੇ ਉਹਨਾਂ ਨਾਲ ਗੱਲ ਕਰ ਲੈਣੇ ਆ ਤੇ ਜਸਤੇਂਦਰ ਸੈਣੀ ਖੜੇ ਨੇ ਗੱਲ ਵੀ ਕਰ ਲੈਣੇ ਵੀ ਯਾਕਿਸ ਕ ਹੋਇਆ ਕੀ ਸੀ ਕਾਉਂਸਲਰ ਹੋਇਆ ਕੀ ਸੀ ਸਾਡੇ ਹਾਊਸਿੰਗ ਦਾ ਸਾਰੇ ਐਮਸੀ ਸਹਿबान ਬੁਲਾਏਗੇ ਉੱਪਰ ਕੇ ਆਪਣੇ ਜੋ ਵਾਰਡ ਦੇ ਕੰਮ ਹੁੰਦੇ ਨੇ ਜਾਂ ਮੁਸ਼ਕਲ ਆਉਂਦੇ ਨੇ ਉਹਨਾਂ ਨੂੰ ਆਪਾਂ ਹੋਰ ਦੀ ਮੀਟਿੰਗ ਦੇ ਵਿੱਚ ਹੀ ਰੱਖ ਸਕਦੇ ਆ ਕਹਿੰਦੇ ਤੋਂ ਦਿਨ ਕਿਸੇ ਵੱਲ ਕਿਸੇ ਦੇ ਨਾਂ ਦਾ ਖਰਾਬਾ ਜੀ ਦੀ ਧਮਕੀ ਵੀ ਦਿੱਤੀ ਪਿੰਕੀ ਐਮਸੀ ਵਾਰਡ ਨੰਬਰ ਕਿੰਨਾ 26 ਨੰਬਰ ਵਾਰਡ ਪਰਮਿੰਦਰ ਪਿੰਕੀ ਐਮਸੀ ਆ ਉਹਨੇ ਮੈਨੂੰ ਸ਼ਰੇਆਮ ਧਮਕੀਆਂ ਦਿੱਤੀਆਂ ਨੇ ਵੀ ਹਾਊਸ ਤੋਂ ਬਾਹਰ ਚੱਲ ਤੈਨੂੰ ਮੈਂ ਦੇਖ ਲੂੰਗਾ ਔਰ ਮੈਨੂੰ ਧਮਕੀਆਂ ਦੇ ਰਿਹਾ ਔਰ ਮੈਨੂੰ ਕਹਿ ਰਿਹਾ ਵੀ ਤੂੰ ਇੱਕ ਵਾਰ ਬਾਹਰ ਆ ਜਾ ਹਾਊਸ ਤੋਂ ਉਹ ਕੌਣ ਹੁੰਦਾ ਜੀ ਮੈਨੂੰ ਇਹ ਗੱਲ ਕਹਿਣ ਵਾਲਾ ਮੈਂ ਕੱਲੀ ਜਨਾਨੀ ਆਪਦੇ ਬੱਚੇ ਨਾਲ ਵਿੱਢੋ ਆ ਮੈਂ ਆ ਮੈਂ ਆਪਦੇ ਬੱਚੇ ਨਾਲ ਕੱਲੀ ਘਰੇ ਰਹਿਣੀ ਆ ਕੱਲ ਨੂੰ ਇਹੋ ਜਿਹੇ ਦੋ ਕੌਡੀ ਦਾ ਇਨਸਾਨ ਸ਼ਰਾਬ ਪੀ ਕੇ ਮੇਰੇ ਘਰੇ ਆ ਬੜੇ ਕੌਣ ਜ਼ਿੰਮੇਵਾਰਾ ਜੀ ਇਸ ਦਾ ਦੋ ਕਾਟੀ ਦੇ ਇਨਸਾਨ ਨੇ ਤਾਂ ਲੋਚਾਰ ਜਨਾਨੀਆਂ ਦੇ ਵਿੱਚ ਖੜੇ ਕਰਨ ਵਾਲੇ ਹੈ ਨਹੀਂਗੇ ਸੀਗੇ ਇਹਨਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਮੂਹਰੇ ਕਰਤਾ ਮੈਸੀ ਦਾ ਖੱਤ ਵਿਰੋਧ ਕਰਦੀਆਂ ਜੀ ਪਹਿਲਾਂ ਤਾਂ ਇਹਨਾਂ ਨੇ ਸਾਡੇ ਬਾੜ ਚਾਰ ਬਾੜ ਨੇ ਜਿਹੜੇ ਉਹ ਇਹਨਾਂ ਨੇ 20-20 ਲੱਖ ਰੁਪਈਆ ਬਾੜਾ ਨੂੰ ਇਹਨਾਂ ਨੇ ਪਾਈ ਸੀ ਮੀਟਿੰਗ ਦੇ ਵਿੱਚ ਉਹਦੇ ਵਿੱਚ ਸਾਡੇ ਚਾਰ ਬਾੜ ਕੱਢੇ ਗਏ ਹੁਣ ਅਸੀਂ ਐਮਸੀ ਆ ਤਾਂ ਸਾਡੇ ਬੰਨੀਓ ਇਸ ਚੀਜ਼ ਦਾ ਵਿਰੋਧ ਕਰਨਾ ਮੰਨਦਾ ਔਰ ਜਦੋਂ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ ਤਾਂ ਪਿੰਕੀ ਐਮਸੀ ਮੈਨੂੰ ਧਮਕੀਆਂ ਦੇ ਰਿਹਾ ਕਹਿੰਦਾ ਵੀ ਤੂੰ ਹਾਊਸ ਤੋਂ ਇੱਕ ਵਾਰ ਬਾਹਰ ਆ ਜਾ ਤੈਨੂੰ ਮੈਂ ਦੇਖ ਲਊਗਾ ਉਹ ਕੀ ਦੇਖ ਲਊਗਾ ਜੀ ਮੈਨੂੰ ਦੱਸੋ ਕੀ ਦੇਖ ਲਊਗਾ ਉਹ ਮੈਨੂੰ ਉਹ ਕੌਣ ਹੁੰਦਾ ਮੈਨੂੰ ਇਹ ਗੱਲ ਕਹਿਣ ਵਾਲਾ ਮੈਡਮ ਜਿੱਕਰ ਗੱਲ ਕੀਤੀ ਹੈ ਬੀਚਾ ਯਾਦ ਵਾਰ ਤੋਂ ਇਲਾਕੇ ਜਿਹੜੇ ਹੋਰ ਵਾਰਡਾਂ ਦੇ ਮੱਤੇ ਪਾਏ ਗਏ ਉਹ ਕਿਹਦੇ ਪਾਏ ਨੇ ਇਹ ਜਿਹੜੇ ਆਮ ਆਦਮੀ ਪਾਰਟੀ ਤੋਂ ਝਾੜੂ ਨਿਸ਼ਾਨ ਤੋਂ ਜਿੱਤ ਕੇ ਐਮਸੀ ਆਜ਼ਾਦ ਹੋਏ ਨੇ ਉਹਨਾਂ ਨੇ ਇਹ ਮੀਟਿੰਗ ਰੱਖੀ ਸੀ ਉਹਦੇ ਵਿੱਚ ਇਹਨਾਂ ਨੇ ਸਾਰੇ ਵਾਰਡ ਪਾਏ ਨੇ ਕਾਂਗਰਸੀਆਂ ਦੇ ਵੀ ਬੀਜੇਪੀ ਆਂਦੇ ਸਿਰਫ ਆਮ ਆਦਮੀ ਪਾਰਟੀ ਦੇ ਜਿਹੜੇ ਅਸੀਂ ਤਿੰਨ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਤੇ ਬਾਕੀ ਇੱਕ ਇਹ ਆਜ਼ਾਦ ਨੇ ਸਾਡੇ 4 ਵਾਰਡ ਦੇ ਉਹ ਕੱਢੇ ਗਏ ਨੇ ਕਾਰਨ ਕਿ ਤੁਸੀਂ ਪ੍ਰਧਾਨ ਦਾ ਸਾਥ ਦਿੰਦੇ ਹੋ ਚਲੋ ਅਸੀਂ ਦਿੰਨੇ ਆ ਪ੍ਰਧਾਨ ਦਾ ਸਾਥ ਠੀਕ ਹੈ ਅਸੀਂ ਪ੍ਰਧਾਨ ਦੇ ਨਾਲ ਆ ਕਿਉਂਕਿ ਅਸੀਂ ਐਮਸੀ ਆਸੀਂ ਕੰਮ ਲੈਣੇ ਆ ਇਹ ਤਾਂ ਪ੍ਰਧਾਨ ਦੇ ਨਾਲ ਨਹੀਂ ਹੈਗਾ ਇਹਨਾਂ ਦਾ ਵਾੜ ਵੀ ਕੱਢਿਆ ਗਿਆ ਵਿੱਚੋਂ ਜੀ ਜਾਣ ਬੁਝ ਕੇ ਉਹ ਤੰਗ ਕਰ ਰਹੇ ਨੇ ਸਾਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਉਹਨਾਂ ਦਾ ਤਾਂ ਇਹ ਵੀ ਕਹਿਣਾ ਵੀ ਤੁਸੀਂ ਹਾਊਸ ਦੇ ਵਿੱਚ ਜੇ ਨਹੀਂ ਵੀ ਆਉਂਗੇ ਫਿਰ ਵੀ ਅਸੀਂ ਹਾਊਸ ਚ ਲਾਵਾਂਗੇ ਔਰ ਇੱਕ ਅਨੀ ਨਹੀਂ ਜੀ ਸਾਰੇ ਆਨੀਆਂ ਹੋਏ ਗੱਲ ਕਹੀ ਗਈ ਹੈ ਵੀ ਹਾਊਸ ਤੋਂ ਬਾਹਰ ਜਾਓ ਤੁਸੀਂ ਹਾਊਸ ਤੋਂ ਬਾਹਰ ਜਾਓ ਕੋਣ ਹੁੰਦੇ ਨੇ ਸਾਨੂੰ ਹਾਊਸ ਚ ਵਾਕਟ ਨਾਲ ਜਿੱਕਰ ਗੱਲ ਕੀਤੀ ਹੈ ਵੀ ਪ੍ਰਧਾਨ ਦੀ ਸਹਿਮਤੀ ਤੋਂ ਬਿਨਾ ਕੋਈ ਮੱਤਾ ਪਾਸ ਹੋ ਸਕਦਾ ਤੁਹਾਨੂੰ ਲੱਗਦਾ ਕਿ ਉਹਨਾਂ ਕੀ ਕੌਨਸਲ ਵਿੱਚ ਨਹੀਂ ਇਹ ਇਹ ਗਾਉਂ ਹੁੰਦੇ ਨੇ ਜੋ ਜੋ ਚਾਰ ਪੰਚ ਵ્યાਸੀ ਨੇ ਜਿਨ੍ਹਾਂ ਨੇ ਮਤਲਬ ਮੀਟਿੰਗ ਕੀਤੀ ਅੱਜ ਵਿਸ਼ੇਸ਼ ਮੀਟਿੰਗ ਬੁਲਾਈ ਗਈ ਤੁਸੀਂ ਦੱਸਿਆ ਕਿ ਚਾਰ ਵਾਰ ਛੱਡ ਕੇ 25 ਵਾਰ ਦੇ ਮਤੇ ਪਾ ਦਿੱਤੇਗੇ ਕੀ ਅਜੀਹਾ ਹੋ ਸਕਦਾ ਨਹੀਂ ਰਲ ਕੇ ਮਤੇ ਪਾ ਦੇਣ ਨਹੀਂ ਮੈਂ ਇਸ ਗੱਲ ਦੀ ਥੋੜੀ ਕਲੀਅਰ ਕਰ ਦਿੰਦਾ ਇਹਨਾਂ ਦੀ ਮੈਜੋਰਟੀ ਹੈ ਨਾ ਮੈਜੋਰਟੀ ਦੇ ਵਿੱਚ ਇਹਨਾਂ ਦਾ ਕਾਂਗਰਸ ਵਾਲਿਆਂ ਨੇ ਬੀਜੇਪੀ ਵਾਲਿਆਂ ਨੇ ਹਮਾਇਤ ਕਰਦੀ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਆਪਸੇ ਵਿੱਚ ਤਿੰਨੇ ਜਣੇ ਵਿੱਚ ਕਾਂਗਰਸ ਵਿੱਚੇ ਬੀਜੇਪੀ ਦੇ ਇਹਨਾਂ ਦੇ ਲੀਡਰਾਂ ਦੇ ਇਸ਼ਾਰੇ ਤੇ ਵਿੱਚ ਆਮ ਆਦਮੀ ਪਾਰਟੀ ਨਰਿੰਦਰ ਗੌਰ ਭਰਾ ਜੋ ਐਮਐਲਏ ਸਰ ਉਹਨਾਂ ਦੇ ਇਸ਼ਾਰੇ ਤੇ ਸਾਰੇ ਲੋਕ ਆਪ ਚ ਮਿਲੇ ਹੋਏ ਨੇ ਇਹਨਾਂ ਦੀ ਕੱਲ ਮੀਟਿੰਗ ਹੋਈ ਹੈ ਹਾਲਾਂਕਿ ਮੈਂ ਕਾਂਗਰਸ ਵਾਲੇ ਤੋਂ ਉਮੀਦ ਕਰਦਾ ਸੀਗਾ ਵੀ ਕਿਉਂਕਿ ਸ਼ਹਿਰ ਦੀ ਗੱਲ ਹੈ ਕਿਉਂਕਿ ਜਿਹੜੇ ਸਾਡੇ ਵਾਰਡ ਨੇ ਇਹਨਾਂ ਦਾ ਵਾਰਡ ਹੈ ਪ੍ਰਧਾਨ ਦਾ ਵਾਰਡ ਹੈ ਜਾਂ ਹਰੀਪੁਰੇ ਵਾਲਾ ਕੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਸਰੂਰ ਦੇ ਵਿੱਚ ਸਾਰੇ ਇਹ ਕੈਂਡੀਡੇਟ ਆਣਗੇ ਜੀ ਸਾਰਿਆਂ ਦੀ ਗੱਲ ਕਰਾਂਗੇ ਨਰਿੰਦਰ ਗੁਰਪ੍ਰੋਜ ਭਰਾ ਜੀ ਸ਼ਹਿਰ ਦੀ ਡਿਵੈਲਪਮੈਂਟ ਦੇ ਵਿਰੋਧੀ ਹੈ ਵਿੱਚ ਵਿਜੇਂਦਰ ਸਿੰਘ ਲਾਗੇ ਡਿਵੈਲਪਮੈਂਟ ਦਾ ਵਿਰੋਧੀ ਹੈ ਵਿੱਚ ਅਰਵਿੰਦ ਖੰਨਾ ਲਾਲੋ ਇਹ ਸਾਰੇ ਲੋਕ ਆਪਸ ਵਿੱਚ ਮਿਲੇ ਹੋਏ ਨੇ ਜਿਨ੍ਹਾਂ ਨੇ ਜਾਣ ਪੁੱਝ ਕੇ ਇੱਕ ਸਾਜ਼ਿਸ਼ ਦੇ ਨਾਲ मतलब ਕਿ ਸਾਡੇ ਜਾਣ ਪੁੱਝ ਕੇ ਬਾੜ ਕੱਟੇ ਗਏ ਨੇ ਇਹ ਹਾਊਸ ਚਲਾ ਕਿੱਧਰ ਨੂੰ ਗਿਆ ਕਿੱਧਰ ਨੂੰ ਲੋਕਾਂ ਦੀ ਉਮਰ ਹੈ ਇੱਕ ਸ਼ਹਿਰ ਦੇ ਲੋਕਾਂ ਨੇ ਬੜੀ ਦੇਰ ਬਾਅਦ ਵੋਟਾਂ ਪਾਈਆਂ ਸੀ ਐਮਸੀ ਦੇ ਆ ਵੀ ਸ਼ਹਿਰ ਦਾ ਡਿਵੈਲਪਮੈਂਟ ਕਰਨਗੇ ਅਸੀਂ ਵੀ ਸੋਲਦੇ ਵੀ ਚੰਗੇ ਐਮਸੀ ਕਿਉ ਨੇ ਗਏ ਨੇ ਪਰ ਬੜਾ ਮਿਲਕੇ ਐਦਾਂ ਦਾ ਰਵਈਆ ਦੇਖ ਕੇ ਹਾਊਸ ਦੇ ਵਿੱਚ ਬੜਾ ਦੁੱਖ ਹੁੰਦਾ ਏ ਇਸ ਗੱਲ ਦਾ ਵੀ ਮਿਲਕੇ ਨਾ ਗਾਣਾ ਕੱਢਿਆ ਮੈਡਮ ਜਿਵੇਂ ਜਿਸ ਤਰੀਕੇ ਨਾਲ ਇਹਨਾਂ ਦਾ ਰਵਈਆ ੁੰਡਾ ਗੱਡੀ ਤੇ ਉਤਰਿਆ ਕੁਝ ਲੋਕ ਇਹ ੁੰਡਾ ਗੱਡੀ ਥੋੜੀ ਆ ਕੋਈ ਇਹ ਤਰ ਗੁੰਡਾ ਕਰਦੀ ਐ ਤੇ ਤੂੰ ਐਮਸੀ ਕਹਨੂੰ ਬਣੇ ਸੀ ਕਿ ਹਾਊਸੀ ਕੋਈ ਮਰਿਆਦਾ ਹੁੰਦੀ ਆ ਯਾਰ ਐ ਥੋੜੀ ਹੁੰਦਾ ਤੁਸੀਂ ਮਤਲਬ ਕਿ ਇੱਕ ਦੂਜੇ ਨਾਲ ਤੁਸੀਂ ਐਦਾਂ ਦੀ ਬਿਹੇਵੀਅਰ ਮਤਲਬ ਕਿ ਉਹ ਕਰੋ ਬਤੀਰਾ ਕਰੋ ਮਤਲਬ ਕਿ ਮੈਂ ਪਹਿਲਾਂ ਵੀ ਕਿਹਾ ਵੀ ਇਹ ਡਿਵੈਲਪਮੈਂਟ ਦੇ ਸ਼ਹਿਰ ਦੇ ਸਰੂਰ ਦੇ ਵਿਰੋਧੀ ਨੇ ਪਹਿਲਾਂ 7.5 ਕਰੋੜ ਰੁਪਏ ਪਾਸ ਹੋਣਾ ਸੀਗਾ ਜੋ ਮਤਲਬ ਕਿ ਸ਼ਹਿਰ ਦੀਆਂ ਮੁੱਖ ਸੜਕਾਂ ਬਣਨੀਆਂ ਸੀ ਉਦੋਂ ਇਹਨਾਂ ਨੇ ਉਹ ਫੇਲ ਕਰਤਾ ਫਿਰ ਇੱਕ ਮਸ਼ੀਨਰੀ ਦਾ ਮਸਲ ਮਸਾ ਸੀਗਾ ਬਜਟ ਦਾ ਮੁੱਦਾ ਸੀਗਾ ਸਾਰੇ ਮਤਲਬ ਕਿ ਜਾਣ ਬੁੱਝ ਕੇ ਇਹ ਫੇਲ ਕਰੀ ਜਾ ਰਹੇ ਨੇ ਸ਼ਹਿਰ ਜਾ ਕਿੱਧਰ ਨੂੰ ਰਿਹਾਗਾ ਸ਼ਹਿਰ ਇਹਨਾਂ ਦਾ ਕੀ ਉਮੀਦ ਕਰੂਗਾ ਆ ਨਾਲੇ ਸਮੇਂ ਦੁਆਰਾ ਜੋ ਖੜਨ ਗਿਆ ਸੀ ਲੋਕਾਂ ਦੇ ਮਿਲ ਕੇ ਕਚਹਿਰੀ ਦੇ ਵਿੱਚ ਦੱਸਾਂਗੇ ਵੀ ਇਹੋ ਹੀ ਦੁਆਰਾ ਜੇ ਲੋਕ ਨੇ ਮਿਲ ਕੇ ਉਹੀ ਲੋਕ ਨੇ ਜਿਹਨੇ ਸ਼ਹਿਰ ਦੇ ਡਿਵੈਲਪਮੈਂਟ ਜਿੰਨਾ ਲੋਕਾਂ ਨੇ ਨਹੀਂ ਹੋਣ ਦਿੱਤੀ ਇਹ ਸ਼ਹਿਰ ਦੇ ਸੜਕਾਂ ਬਣਨੇ ਸੀਗੇ ਸ਼ਹਿਰ ਦੇ ਆ ਪਾੜਾਂ ਦੇ ਕੰਮ ਬਣਨੇ ਸੀ ਹੋਣੇ ਸੀਗੇ ਉਹ ਨਹੀਂ ਇਹ ਪਾਸ ਕੀਤੇ ਇਹਨਾਂ ਨੇ ਹੋਰ ਮਸ਼ੀਨਰੀ ਦਾ ਸੀ ਪਹਿਲਾਂ ਵੀ ਗੱਲ ਕਰਕੇ ਬਜਟ ਦਾ ਮਸਲਾ ਸੀਗਾ ਹੋਰ ਬੜੀਆਂ ਗੱਲਾਂ ਨੇ ਗਈਆਂ ਮੈਂ ਇਹਨਾਂ ਨੂੰ ਇੱਕ ਵਾਰ ਪਿਛਲੀ ਮਿੰਟੂ ਦੇ ਪਹਿਲਾਂ ਗੱਲ ਕੀਤੀ ਸੀ ਵੀ ਯਾਰ ਆਪਸ ਵਿੱਚ ਲੜਨਾ ਲੜੀ ਚਲੋ ਪਰ ਸ਼ਹਿਰ ਦੇ ਮੁੱਦੇ ਦੇ ਸ਼ਹਿਰ ਦੇ ਮਸਲੇ ਦੇ ਡਿਵੈਲਪਮੈਂਟ ਦੀ ਜਿੱਥੇ ਗੱਲ ਹੈ ਉੱਥੇ ਤਾਂ ਇਕੱਠੇ ਹੋ ਜਾਓ ਲੋਕ ਲੋਕ ਉਮੀਦ ਕਰਦੇ ਆ ਜਿੱਦੂ ਸਾਹਿਬ ਅੱਜ ਸ਼ਹਿਰ ਦਾ ਕਿੰਨਾ ਮਾੜਾ ਹੈ ਕੂੜੇ ਦਾ ਲਾ ਲਓ ਹੱਡਾ ਰੋੜੀ ਦਾ ਲਾ ਲਓ ਹੱਡਾ ਰੋੜੀ ਦਾ ਕੀ ਮਸਲਾ ਹੈਗਾ ਅਸੀਂ ਕਹਿੰਦੇ ਹੱਡਾ ਰੋੜੀ ਚੱਕੀ ਜਾਣੀ ਚਾਹੀਦੀ ਹੈ ਹੋਰ ਹੋਰ ਕਿਦੇ ਤਰੁਪੇ ਅਸੀਂ ਕਹਿੰਦੇ ਹੱਡਾ ਰੋੜੀ ਚੱਕੀ ਜਾਣੀ ਚਾਹੀਦੀ ਹੈ ਇਹ ਕੀ ਲੋਕ ਇਹਨਾਂ ਦਾ ਮਤਲਬ ਕਿ ਹੱਡਾ ਰੋੜੀ ਦੇ ਮੁੱਦਾ ਕਿਉਂ ਚੱਕਦੇ ਰੱਖਦੇ ਇਹ ਕਲੋਨੀ ਅੱਠ ਦਾ ਸਾਰਾ ਮੁਹੱਲਾ ਮੈਂ ਕੱਲ੍ਹ ਆ ਮਾਂ ਅਗਰਗਜ਼ਾਵ ਕਲੇ ਨੇ ਮਾਨ ਕਲੋਨੀਆਂ ਜਾਂ ਸੋਇਆਂ ਰੋਡ ਲਾਲੋ ਜਾਂ ਥੋਡੇ ਵਾਲਾ ਆ ਸੰਤ ਨਗਰ ਹੈ ਸਾਰੇ ਲੋਕ ਇੱਥੇ ਕੱਲ ਤੋਂ ਦੁਖੀ ਨੇ ਅੱਡਾ ਰੋੜੀ ਕਿਉਂ ਨਹੀਂ ਚੱਕੀ ਜਾ ਰਹੀ ਕੀ ਕਾਰਨ ਹੈ ਅਸੀਂ ਤਾਂ ਡੀਸੀ ਸਾਹਿਬ ਨੂੰ ਲਿਖ ਕੇ ਦਿੱਤਾ ਹੈ ਵੀ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਜੀ ਬਿਲਕੁਲ ਮੈਡਮ ਜੇਕਰ ਗੱਲ ਕੀਤੀ ਹੈ ਵੀ ਤੁਹਾਨੂੰ ਪੱਕੀ ਸ਼ਬਦਾਬਦੀ ਦਾ ਇਸਤੇਮਾਲ ਕੀਤਾ ਗਿਆ ਧਮਕੀ ਦਿੱਤੀ ਗਈ ਇਸ ਦੇ ਵਿੱਚ ਵੀ ਕੋਈ ਐਕਸ਼ਨ ਜੀ ਬਿਲਕੁਲ ਮੈਂ ਇਸ ਅਸਤੀਸਾ ਨੂੰ ਅਪਲੀਕੇਸ਼ਨ ਦਵਾਂਗੀ ਕਿਉਂਕਿ ਮੈਂ ਵੀ ਅਨਸੇਫ ਫੀਲ ਕਰਦੀ ਆ ਮੈਨੂੰ ਪਤਾ ਵੀ ਇਹ ਬੰਦਾ ਕਿਹਾ ਜਾਂ ਸ਼ਰਾਬ ਪੀ ਕੇ ਕਿੰਨੀ ਗੰਧ ਭਗਦੇ ਨੇ ਜੀ ਦੇਖੋ ਹਾਊਸ ਦੇ ਵਿੱਚ 50% ਲੇਡੀਜ਼ ਨੇ ਪਰ ਇਹ ਲੇਡੀਜ਼ ਹੋਣ ਦੇ ਬਾਵਜੂਦ ਵੀ ਇਹ ਸਾਰੇ ਅੰਗਾਲਾ ਕੱਢਦੇ ਨੇ ਹਾਊਸ ਦੇ ਵਿੱਚ ਜਦ ਇਹਨਾਂ ਨੂੰ ਮਨਾ ਕਰਦੇ ਆ ਤਾਂ ਇਹ ਧਮਕੀਆਂ ਦਿੰਦੇ ਨੇ ਵੀ ਬਾਹਰ ਆਜੋ ਤੈਨੂੰ ਬਾਹਰ ਦੇਖ ਲਾਂਗੇ ਇਸੋ ਚੀਜ਼ ਦਾ ਪ੍ਰਧਾਨ ਨੇ ਵਿਰੋਧ ਕੀਤਾ ਸੀ ਵੀ ਇੱਕ ਲੇਡੀਜ਼ ਨਾਲ ਇਸ ਤਰੀਕੇ ਨਾਲ ਤੂੰ ਗੱਲ ਨਹੀਂ ਕਰ ਸਕਦਾ ਉਹ ਕਹਿੰਦਾ ਮੈਂ ਤਾਂ ਇਦਾਂ ਹੀ ਕਰੂੰਗਾ ਤੂੰ ਬਾਹਰ ਆ ਔਰ ਮੈਨੂੰ ਇਸ਼ਾਰਾ ਕਰ ਰਿਹਾ ਵੀ ਤੂੰ ਆ ਜਾ ਇੱਧਰ ਦੀ ਆ ਜਾ ਘੁੰਮ ਕੇ ਆ ਉੱਤੋਂ ਦੀ ਆ ਮੈਂ ਤੈਨੂੰ ਦੇਖਦਾ ਇਹ ਕੌਣ ਹੁੰਦੇ ਨੇ ਜੀ ਇਹ ਗੱਲਾਂ ਕਹਿਣ ਵਾਲੇ ਅਜੀ ਬਿਲਕੁਲ ਕਾਉਂਸਲਰ ਨੂੰ ਸੁਣਿਆ ਉਹਨਾਂ ਨੇ ਕਿਹਾ ਕਿ ਮਤ ਭੇਜ ਕੀਤਾ ਜਾ ਰਿਹਾ ਉੱਤੇ ਹਾਊਸ ਦੇ ਵਿੱਚ ਇੱਕ ਲੇਡੀ ਜੀ ਕਾਨਸਰਟ ਦੇ ਵੱਲੋਂ ਇੱਕ ਕਾਨਸਰਟ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਉਹਨਾਂ ਨੇ ਆਖਿਆ ਕਿ ਹੌਸ ਦੇ ਵਿੱਚ ਭਰੇ ਹੌਸ ਦੇ ਵਿੱਚ ਮੇਰੇ ਨਾਲ ਭਤੀ ਚੰਦਬਲੀ ਦੀ ਨਾਲ ਗੱਲ ਕੀਤੀ ਗਈ ਮੈਨੂੰ ਗਾੜ ਤੱਕ ਧਿਆਂ ਗਈ ਹੁਣ ਕਹਿੰਦੇ ਨੇ ਕੀ ਮਾਨਜੋਗ ਐਸਐਸਪੀ ਸੰਗਰੂਪ ਮੂਲਿਕੀ ਰੂਪ ਦੇ ਵਿੱਚ ਜੋ ਮੰਗ ਪੱਤਰ ਦੇਣਗੇ ਸ਼ਿਕਾਇਤ ਦੇਣਗੇ ਕਿ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇ ਅਤੇ ਜੋ ਜਿਸ ਦੇ ਉੱਪਰ ਇਲਜ਼ਾਮ ਲਗਾਏ ਨੇ ਪਰਮਿੰਦਰ ਸਿੰਘ ਪਿੰਕੀ ਨੇ ਕਾਉਂਸਲਰ ਨੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਵੀ ਆਖਿਰਕਾਰ ਮਾਮਲਾ ਕੀ ਹੋਇਆ ਸੀ ਹਰਮਨਦੀਪ ਕੌਰ ਦੇ ਵੱਲੋਂ ਜੋ ਆਖਿਆ ਗਿਆ ਕੀ ਕਹਿੰਦੇ ਨੇ ਉਹ ਉਹਨਾਂ ਦੇ ਨਾਲ ਗੱਲ ਕਰ ਲੈਣੇ। ਕਾਉਂਸਲਰ ਹਰਮਨਦੀਪ ਕੌਰ ਨੇ ਪਰਮਿੰਦਰ ਸਿੰਘ ਪਿੰਕੀ ਦੇ ਉੱਤੇ ਇਲਜ਼ਾਮ ਲਾਏ ਨੇ ਕਿ ਹਾਊਸ ਦੇ ਵਿੱਚ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ। ਭੱਦੀ ਸ਼ਬਦਾਬਲੀ ਵਰਤੀ ਗਈ ਅਤੇ ਇਥੋਂ ਤੱਕ ਆਖਿਆ ਗਿਆ ਕਿ ਆ ਜਾ ਫਿਰ ਬਾਹਰ ਦੇਖ ਲੈਨੇ ਤੈਨੂੰ। ਕਿੰਨੀ ਕਿ ਸੱਚਾਈ ਆ ਸੀ ਪਰਮਿੰਦਰ ਸਿੰਘ ਪਿੰਕੀ ਨਾਲ ਵੀ ਗੱਲ ਕਰਾਂਗੇ ਤੇ ਹੌਸ ਦੀ ਨੂੰ ਮੌਜੂਦ ਦਾ ਕਾਉਂਸਲਰ ਨੇ ਇਸ ਜਗ੍ਹਾ ਦੇ ਉੱਤੇ ਬੈਠੇ ਨੇ ਉਹਨਾਂ ਨਾਲ ਗੱਲ ਕਰਨ ਨੇ ਵੀ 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 ਜਿਸ ਤੇ ਗੱਲ ਕੀਤੀ ਬੜੀ ਮੈਂ ਕਿਹੜਾ ਮਦਭਾਗੀ ਗੱਲ ਹੋਈ ਆ ਕਹਿੰਦੇ ਕਿ ਕਾਉਂਸਲਰ ਨੇ ਇੱਕ ਕਾਉਂਸਲਰ ਨੂੰ ਗਾਲਾਂ ਤੱਕ ਕੱਢ ਦਿੱਤੀਆਂ ਨੇ ਕਿੰਨੀ ਕਿ ਸੱਚਾਈ ਦੇਖੋ ਵੀ ਇੱਕ ਗੱਲ ਪਹਿਲਾਂ ਤਾਂ ਨਵਾਂ ਸਾਲ ਦੀ ਸਾਡੀ ਪਹਿਲੀ ਮੀਟਿੰਗ ਸੀ ਠੀਕ ਆ ਅਸੀਂ ਸਾਰੇ ਐਨਸੀ ਸਾਹਿਬ ਇਕੱਠੇ ਹੋਏ ਆ ਤੇ ਅਸੀਂ ਆਪਣ ਆਪਣਾ ਸਾਰਾ ਜੋ ਵੇਰਵਾ ਸੀ ਅਸੀਂ ਦਿੱਤਾ ਹੈ ਤੇ ਇਹ ਜਿਹੜੇ ਚਾਰ ਰਹਿ ਗਏ ਸੀ ਅਸੀਂ ਕਿਹਾ ਵੀ ਤੁਸੀਂ ਦੂਜੇ ਝੰਡੇ ਚ ਪਵਾ ਲਿਓ ਪਰ ਉਹ ਜਿਹੜੀ ਹਰਮਨੀ ਉਹ ਤੂੰ ਤੂੰ ਕਰਕੇ ਪ੍ਰਵਿੰਦਰ ਪਿੰਕੀ ਨੂੰ ਐਨੀਅਲ ਸੱਤ ਨਾ ਬੋਲਦੀ ਸੀ ਕਿ ਕਹਿਣ ਤੇ ਅਸੀਂ ਚੁੱਪ ਕਰਾਈ ਆ ਉਹ ਵੀ ਤੂੰ ਹਟ ਜਾ ਹਟ ਜਾ ਪਰ ਬਹੁਤ ਬਹੁਤ ਦਸਤਾਵੇਜ਼ ਉਹ ਬੋਲ ਰਹੀ ਸੀ ਕਿ ਹਰਮਨਦੀਪ कौर ਬੋਲਦੀ ਸੀ ਬੀਬੀ ਉਹ ਕਹਿੰਦੀ ਪਰਮਿੰਦਰ ਪਿੰਕੀ ਨੇ ਗਾਲਾਂ ਕੱਢੀਆਂ ਮੈਨੂੰ ੱਟਕੇ ਮਾਰੇ ਤੇ ਉਹ ਤੇਬਨ ਤੇ ਖੜ ਕੇ ਉਹ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਕਰ ਰਹੀ ਸੀ ਇਸ ਤਰ੍ਹਾਂ ਇਸ ਤਰ੍ਹਾਂ ਬੋਲ ਕਰ ਕਰਕੇ ਫਿਰ ਅਸੀਂ ਸਾਲ ਪਿੰਕੀ ਨੂੰ ਕਿਹਾ ਵੀ ਕੋਈ ਨਹੀਂ ਇਹ ਤਾਂ ਬੇਕੁਫੀ ਕਰਦੇ ਆ ਪੁੱਤ ਇਹਨੂੰ ਅਸੀਂ ਕਿਹਾ ਵੀ ਨਹੀਂ ਕਰਨੀ ਇਹ ਗੱਲ ਇਹ ਕਰਨੇ ਪਰ ਹਰਮਨਦੀਪ ਬਹੁਤ ਉੱਪਰ ਦੀ ਹੋ ਕੇ ਹਾਵੀ ਹੋਈ ਪਈ ਸੀ ਉਹਨੂੰ ਸਿਰਫ ਪ੍ਰਧਾਨ ਕਹਿ ਰਿਹਾ ਸੀ ਬਹਿ ਜਾ ਹਰਮਨ ਬਹਿ ਜਾ ਹਰਮਨ ਤੇਰੇ ਮਤੇ ਅਸੀਂ ਪਾਵਾਂਗੇ ਬਹਿ ਜਾ ਹਰਮਨ ਆ ਗੱਲ ਹੋਈ ਹੈ ਇਹ ਝੂਠ ਦਾ ਫਲਾਉਂਦੇ ਬਣਾ ਰਹੀ ਹੈ ਹਰਮਨਦੀਪ ਕੋਲ ਬਿਲਕੁਲ ਝੂਠੀ ਗੱਲ ਹੈ ਹੌਸ ਬੈਠਾ ਕੋਈ ਬੰਦਾ ਬਾਹਰ ਕੱਢ ਕੇ ਕਹੇ ਤੇ ਕੋਈ ਵੀ ਜਿਹੇ ਉਹਨੂੰ ਐਮ ਬੋਲੀ ਹੋਵੇ ਉਹ ਕਮਿਟਰ ਪਿੰਕੀ ਨੂੰ ਬੋਲ ਰਹੀ ਸੀ ਖੁਦ ਜੀ ਬਿਲਕੁਲ ਬੀਬੀ ਦਾ ਕਹਿਣਾ ਕਿ ਪਰਮਿੰਦਰ ਪਿੰਕੀ ਨੂੰ ਮੋਟਰੇ ਸੀ ਕਦੇ ਤੇ ਹੋਣੇ ਨਾ ਦੇ ਵੱਲੋਂ ਹੀ ਇੰਤਜ਼ਾਮ ਲਗਾਏ ਯਾਰ ਨਹੀਂ ਸਾਡੇ ਨੂੰ ਕੁਝ ਹੋਰ ਕਾਉਂਸਲਿੰਗ ਨਹੀਂ ਦਿੱਤੀ ਗਈ ਸੀ ਸੀਮਾ ਜੀ ਸਾਹਿਬ ਸੈਣੀ ਸਾਹਿਬ ਨਾਲ ਵੀ ਗੱਲ ਕੀਤੀ ਆ ਤੇ ਉਹਨਾਂ ਨੇ ਵੀ ਆਖਿਆ ਕਿ ਅਜਿਹਾ ਕੁਝ ਹੋਇਆ ਨਹੀਂ ਅੱਜ ਤੋਂ ਹੋਡੇ ਸਾਥੀ ਬਲੂਨ ਜਾਮ ਲਗਾਏ ਗਏ ਨਹੀਂ ਅਜਾ ਕੁਝ ਨਹੀਂ ਹੋਇਆ ਜੀ ਅਸੀਂ ਉੱਤਰੀ ਮੌਜੂਦ ਸੀ ਅਜਾ ਕੁਝ ਨਹੀਂ ਹੋਇਆ ਬਿਲਕੁਲ ਜਿਹਾ ਕਹਿੰਦੇ ਕੁਝ ਵੀ ਨਹੀਂ ਹੋਇਆ ਤੇ ਦੀ ਮੀਟਿੰਗ ਪਰ ਤਾਂ ਖੜੇ ਨਹੀਂ ਸੀ ਸੀਨੀਅਰ ਮੀਟਿੰਗ ਪ੍ਰਧਾਨ ਪ੍ਰਧਾਨ ਸਾਹਿਬ ਛੋਟੀ ਮਜੂਦਗੀ ਦੇ ਵਿੱਚ ਕਹਿੰਦੇ بڑا ਕੁਝ ਹੋ ਗਿਆ ਹਾਂਜੀ ਜੀ ਕਾਫੀ ਰੋਲਾ ਜਿਹਾ ਚੱਲਿਆ ਸੀ ਉਹਨਾਂ ਦੇ ਚਲੋ ਚਾਰ ਬਾੜਾ ਦੀ ਉਹਨਾਂ ਦੇ ਕਹਿੰਦੇ ਸਾਡੇ ਕੰਮ ਨਹੀਂ ਪਾਏ ਮਗਰ ਹਰਮਨ ਕਾਫੀ ਰੂਡ ਬੋਲਰੀ ਸਿਖਾ ਰਹੇ ਉਹ ਪਿੰਕੀ ਜੀ ਨੂੰ ਬੈਠੇ ਸੀਗੇ ਉਹਨਾਂ ਨੂੰ ਤੂ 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 ਕਹਿ ਕੇ ਗੱਲ ਕਰਨ ਲੱਗ ਗਈ ਉਹਨਾਂ ਨੇ ਕਾਫੀ ਸਾਰੇ ਨੇ ਕਹਿ ਵੀ ਤੁਸੀਂ ਚੁੱਪ ਕਰ ਜਾਓ ਵੀ ਕੋਈ ਗੱਲ ਨਹੀਂ ਵੀ ਅਗਲੀ ਮੀਟਿੰਗ 'ਚ ਤੁਹਾਡੀ ਪਾਦਾਂਗੇ ਏਜੰਡੇ ਤੁਸੀਂ ਕੋਈ ਗੱਲ ਨਹੀਂ ਕਿਉਂ ਟੈਨਸ਼ਨ ਲੈਂਦੇ ਹੋ ਪਰ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਸਾਡੀ ਵੀ ਕਾਫੀ ਹੋ ਹੋ ਗਿਆ ਕਹਿੰਦੇ ਕਹਿੰਦੇ ਅਸੀਂ ਤੇ ਬਾਈਕਟ ਕਰਾਂਗੇ ਅਸੀਂ ਨਿੱਕਦਾ ਤੇ ਪਿੰਗੀ ਕਹਿੰਦੇ ਕਹਿੰਦੇ ਕੋਈ ਨਹੀਂ ਕਰ ਲੋ ਤੁਸੀਂ ਤੁਸੀਂ 나ਥ ਵਿਚਾਰ ਜਣੇ ਉਹ ਕਰੋ ਬਾਕੀ ਬਾਕੀ ਸਾਰੇ ਸਾਡੇ ਨਾਲ ਸਹਿਮਤ ਸੀਗੇ ਮਗਰ ਇਹਨਾਂ ਨੇ ਕੋਈ ਇਦਾਂ ਦੀ ਕੋਈ ਗੱਲ ਨਹੀਂ ਕਹੀ ਵੀ ਹਾਂ ਵੀ ਜੇ ਕੋਈ ਗਾਲ ਕੱਟੀ ਹੋਵੇ ਜਾਂ ਕੁਛ ਇਦਾਂ ਦਾ ਨਹੀਂ ਉਹ ਸਭ ਕੁਝ ਝੂਠ ਬੋਲਦੇ ਅਜੇ ਹਾਂ ਕੁਝ ਵੀ ਨਹੀਂ ਹੋਇਆ ਨਹੀਂ ਨਹੀਂ ਇਹ ਵਹਿਦਾ ਆਪਣਾ ਅੰਜਕ ਗੱਲ ਸੁਣੀ ਵਿੱਚ ਚਾਰ ਬਾੜਾਂ ਦੇ ਤੁਸੀਂ ਕੰਮ ਕਿਉਂ ਨਹੀਂ ਪਾਏ ਜਿੱਥੇ 25 ਦੇ ਪਾਏ ਨੇ ਚਾਰ ਤੇ ਕਿਉਂ ਨਹੀਂ ਪਾਏ ਨੇ ਜੇ ਉਹਨਾਂ ਸੀ ਜਦੋਂ ਪ੍ਰਧਾਨ ਜੀ ਨੂੰ ਉਹਨੂੰ ਜਦ ਮੀਟਿੰਗ ਰੱਖਦੇ ਨੇ ਅਸੀਂ ਆਪ ਦੀ ਇਹ ਮੀਟਿੰਗ ਕੋ ਕਰੀ ਸੀ ਉਹਨਾਂ ਨੇ ਬਿਹਾ ਵੀ ਤੁਸੀਂ ਆਪ ਦਾ ਵੀ ਦੱਸੋ ਵੀ ਜਦ ਮੀਟਿੰਗ ਦੇ ਵਿੱਚ ਉਹ ਆਉਂਦੇ ਹੀ ਨਹੀਂ ਸਾਡੇ ਨਾਲ ਰਲਦੇ ਹੀ ਨਹੀਂ ਹੈਗੇ ਤੇ ਅਸੀਂ ਉਹਨਾਂ ਦੇ ਕੰਮ ਕਿਵੇਂ ਪਾਈਏ ਜੀ ਬਿਲਕੁਲ ਇਹਨਾਂ ਤਾਂ ਕਹਿਣਾ ਕਿ ਅਜਿਹਾ ਕੁਝ ਵੀ ਨਹੀਂ ਹੋਇਆ ਉਧਰ ਪਰਮਿੰਦਰ ਪਿੰਕੀ ਖੜੇ ਨੇ ਉਹਨਾਂ ਨਾਲ ਕਰਦੇ ਆ ਭਾਈ ਨਾਲ ਆ ਜੋ ਇਲਜ਼ਾਮ ਲਗਾਏ ਗਏ ਨੇ ਉਹ ਬਈ ਜੀ ਹਰਮਨਦੀਪ ਕੋਲ ਜੋ ਬੌਸਨਾ ਦੀਆਂ ਨੇ ਉਹਨਾਂ ਦੇ ਮਨੋਖੇ ਆ ਗੀ ਧੱਕੇ ਮਾਰ ਰਹੀ ਹੈ ਗਾੜਾ ਲੱਗੇ ਨੇ ਧਮਕੀਆਂ ਦਿੱਤੀਆਂ ਵੀ ਆ ਨੋਟ ਕਰ ਲੋ ਆਪਣੇ ਸਾਡੇ ਸਾਥੀ ਮੈਡਮ ਕੋਲ ਖੜੇ ਨੇਗੇ ਹਜਸਤਾਈ ਕੌਂਸਲ ਦੇ ਮੈਂਬਰ ਜੀ ਸਾਲ ਪਾਈ ਸੇਜ ਪਸਾਈ ਮਰੀਦ ਸਨ ਉਹ ਚਾਰ ਬੰਦੇ ਬੋਲ ਕਰਦੇ ਸਾਡੇ ਝੰਡਿਆਂ ਦਾ ਤੇ 23 ਬੰਦੇ ਸਾਡੇ ਨਾਲ ਸੀਗੇ ਤੇ ਇਹਨਾਂ ਨੇ ਸਾਰੇ ਮਤੇ ਪਾਸ ਕਰੇ ਨੇ ਉਹ ਤੈਸ਼ ਆ ਕੇ ਹਰ ਮਨ ਉੱਠ ਕੇ ਕਹਿਣ ਲੱਗੀ ਵੀ ਮੈਂ ਅਸੀਂ ਬਾਈਕਾਟ ਕਰਦੇ ਹਾਂ ਉਹ ਕਿਤੇ ਮੇਰੇ ਮੂੰਹ ਚ ਲੱਗਾ ਵੀ ਤੁਹਾਡੀ ਮਰਜ਼ੀ ਹੈ ਬਾਈਕਾਟ ਕਰਨਾ ਕੋਈ ਬਾਈਕਾਟ ਕਰ ਲਓ ਇਸ ਤੋਂ ਉਪਰੰਤ ਉਹ ਮੈਨੂੰ ਤੂੰ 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 ਕਰਕੇ ਬੋਲਣ ਲੱਗੀ ਜਿਹਨੂੰ ਉਹ ਮਾੜਾ ਮੋਟਾ ਉਮਰ ਦਾ ਲਿਆਜ ਰੱਖਣਾ ਚਾਹੀਦਾ ਪਰ ਉਹ ਕਹਿੰਦੇ ਨੇ ਕਿ ਸਾਨੂੰ ਉਹਨਾਂ ਡਰ ਲੱਗਣ ਲੱਗੇ ਐਸਐਸਪੀ ਨੂੰ ਦਰਖਾਸਤ ਦੇਵਾਂਗੇ ਵੀ ਐ ਨਹੀਂ ਪਤਾ ਪਰਮਿੰਦਰ ਪਿੰਕੀ ਸ਼ਰਾਬ ਪੀ ਕੇ ਕਦੋਂ ਸਾਡੇ ਘਰਿਆਲੇ ਕਦੋਂ ਹਮਲਾ ਕਰਦੇ ਪਿੰਕੀ ਕਿਤੇ ਦੇਖ ਲੈ ਤਾਂ ਸ਼ਰਾਬ ਪੀਤੇ ਨਹੀਂ ਮੈਂ ਹੁਣ ਇਹਦੀਆਂ ਗੱਲਾਂ ਦਾ ਕੀ ਫਾਲ ਲਗਾ ਠੀਕ ਹੈ ਇਹ ਤਾਂ ਹੁਣ ਹੀ ਪੁੱਛ ਲੋ ਜਾਂ ਪਹਿਲਾਂ ਮੇਰੇ ਕਿੰਨੇ ਕੁ ਬਰਚੇ ਹੋਗੇ ਮੈਂ ਕਿੰਨਾ ਕਰੇ ਖਰਾਬ ਪੀਂਗਾ ਇਹ ਮੇਰੇ ਤੇ ਲਾਂਦੀ ਐ ਇਹਨੂੰ ਕੋਈ ਨਾ ਮੈਂ ਬਕਾਇਦਾ ਨੋਟਿਸ ਦਊਂਗਾ ਇਹ ਇਹਦੋਂ ਜਵਾਬ ਚੂ ਤਾ ਜੀ ਬੋਲੋ ਪਰਮੇਸ਼ਰ ਵੀ ਕਿਹਦਾ ਕਹਿਣਾ ਕੀ ਹੈ ਜੀ ਹਾਂ ਕੁਝ ਵੀ ਨਹੀਂ ਹੋਇਆ ਤੂੰ ਤੂੰ ਸਾਡੇ ਮੈਨੂੰ ਆਖਿਆ ਯਾਰ ਅਸੀਂ ਜਦੋਂ ਆਖਿਆ ਵੀ ਅਜਿਹਾ ਕੁਝ ਨਾ ਬੋਲੋ ਤਾਂ ਉਹ ਬਾਈਕਟ ਕਰਨ ਦੀ ਗੱਲ ਕੀਤੀ ਤਾਂ ਕਹਿੰਦੇ ਨੇ ਕਿ ਅਸੀਂ ਕਹਿ ਦਿੱਤਾ ਤੁਸੀਂ ਬਾਈਕਟ ਕਰ ਸਕਦੇ ਹੋ ਹਰ ਇੱਕ ਜੋ ਕਾਉਂਸਲਰ ਹੈ ਉਹਦਾ ਅਧਿਕਾਰ ਹੈ ਉਹ ਮੀਟਿੰਗ ਦੇ ਵਿੱਚ ਬੈਠੇ ਜਾਂ ਨਾ ਬੈਠੇ ਪਰ ਜੋ ਇਲਜ਼ਾਮ ਹਰਬੰਦੀਪ ਪੌਰ ਦੇ ਵੱਲੋਂ ਲਗਾਏ ਗਏ ਨੇ ਕਾਉਂਸਲਰ ਇੱਥੇ ਜੋ ਮੌਜੂਦ ਹਨ ਸਾਰੇ ਮੀਤ ਪ੍ਰਧਾਨ ਨੇ ਉਹਨਾਂ ਨੇ ਆਖਿਆ ਕਿ ਬੇਬੁਨਿਆਦ ਨੇ ਜੋ ਪਰਮਿੰਦਰ ਸਿੰਘਾ ਪਿੰਕੀ ਦੇ ਉੱਤੇ ਜੋ ਇਲਜ਼ਾਮ ਲਗਾਏ ਗਏ ਨੇ ਕੈਮਰਾਮੈਨ ਜਤਿੰਦਰਪਾਲ ਲੂਟੇ ਨਾਲ ਜੀਡੀਐਸ ਨਿਊ ਸੰਗੂ